ਗੁਰੂਆਂ, ਪੀਰਾਂ, ਪੈਗੰਬਰਾਂ, ਰਿਸ਼ੀਆਂ, ਮੁਨੀਆਂ, ਦੇਵੀ ਦੇਵਤਿਆਂ, ਜਗਿਆਸੂਆਂ, ਸਾਧਾਂ, ਸੰਤਾਂ, ਮਹਾਂਪੁਰਖਾਂ, ਅਵਤਾਰਾਂ ਦੀ ਧਰਤੀ ਪੰਜਾਬ। ਜ਼ਰਖੇਜ਼ ਜ਼ਮੀਨ ਵਿੱਚੋਂ ਫਸਲ ਉਗਾਉਣ ਵਾਲੇ, ਹਰ ਪੇਟ ਨੂੰ ਭਰਨ ਵਾਲੇ ਮਹਾਨ ਕਿਸਾਨਾਂ ਦੀ ਧਰਤੀ ਪੰਜਾਬ। ਖਿਡਾਰੀਆਂ, ਯੋਧਿਆਂ, ਸੂਰਮਿਆਂ, ਅਣਥੱਕ ਮਿਹਨਤਕਸ਼ ਮਜ਼ਦੂਰਾਂ, ਖੇਤਾਂ ਵਿੱਚ ਝੂਮਦੀਆਂ ਬਹਾਰਾਂ ਦੀ ਧਰਤੀ ਪੰਜਾਬ। ਸੋਹਣੇ ਛਬੀਲੇ ਅਤੇ ਸੋਹਣੀਆਂ ਛਬੀਲਣਾਂ ਮੁਟਿਆਰਾਂ, ਸਰਦਾਰਾਂ ਦੀ ਧਰਤੀ ਪੰਜਾਬ। ਇਸ ਧਰਤੀ ਨੂੰ ਕੋਟ ਕੋਟ ਪ੍ਰਣਾਮ। ਅਸੀਂ ਬਹੁਤ ਭਾਗਾਂ ਵਾਲੇ ਆਂ, ਕਰਮਾਂ ਵਾਲੇ ਆਂ, ਇਸ ਪੰਜਾਬ ਦੀ ਸਰਜ਼ਮੀਨ ਤੇ ਜਨਮ ਲਿਆ। ਇਸ ਧਰਤੀ ਦੀ ਕਣ ਕਣ ਦੇ ਵਿੱਚ ਰੱਬ ਦਾ ਨਾਂ ਹੈ। ਇਸ ਧਰਤੀ ਦੀ ਕਣ ਕਣ ਵਿੱਚ ਯੋਧਿਆਂ ਦੇ, ਸੂਰਮਿਆਂ ਦੇ ਤਨ ਦੇ ਖੂਨ ਦੀਆਂ ਬੂੰਦਾਂ ਨੇ। ਇਸ ਧਰਤੀ ਤੇ ਮਹਾਨ ਸ਼ਹਾਦਤਾਂ ਹੋਈਆਂ। ਉਹਨਾਂ ਸ਼ਹਾਦਤਾਂ ਦੇਣ ਵਾਲੇ ਮਹਾਂਪੁਰਖਾਂ ਨੂੰ ਔਰ ਉਹ ਸਿੰਘਾਂ ਸਿੰਘਣੀਆਂ ਨੇ ਜਿਨ੍ਹਾਂ ਨੇ ਇਸ ਜ਼ਰਖੇਜ਼ ਧਰਤੀ ਦੀ ਆਜ਼ਾਦੀ ਲਈ ਆਪਣੇ ਜੀਵਨ ਦਾ ਬਲੀਦਾਨ ਕੀਤਾ। ਕੋਟ ਕੋਟ ਪ੍ਰਣਾਮ, ਕੋਟ ਕੋਟ ਪ੍ਰਣਾਮ।